ਅਸਲਾਮ ਵਾਲੇਕੁਮ, ਤੁਸੀਂ ਦੇਖ ਰਹੇ ਹੋ Ashrif Voice ਚੈਨਲ ਤੇ ਇਸ ਚੈਨਲ ਤੇ ਸੱਜਣਾ, ਬੇਲੀਆਂ, ਮਿੱਤਰਾਂ, ਮਾਵਾਂ ਤੇ ਭੈਣਾਂ ਨੂੰ ਜੀ ਆਇਆਂ ਨੂੰ। ਅੱਜ ਤੁਹਾਡੇ ਵਾਸਤੇ Bahi Ranjit Singh ਜਾਂ ਬਾਬਾ ਰਣਜੀਤ ਸਿੰਘ ਜਾਂ ਸੰਤ ਰਣਜੀਤ ਸਿੰਘ dhadrian wale, ਇਹਨਾਂ ਤਿੰਨਾਂ ਚੋਂ ਕਿਹੜਾ ਸਹੀ ਹੈ ਤੁਸੀਂ ਇਹ ਮੈਨੂੰ ਦੱਸਣਾ ਕਮੈਂਟ ਬਾਕਸ ਦੇ ਅੰਦਰ ਆ ਕੇ, ਔਰ ਇਹਨਾਂ ਤਿੰਨਾਂ ਦਾ ਫਰਕ ਵੀ ਦੱਸਣਾ। Bahi Ranjit Singh, ਬਾਬਾ ਰਣਜੀਤ ਸਿੰਘ, ਸੰਤ ਰਣਜੀਤ ਸਿੰਘ, ਇਹਨਾਂ ਤਿੰਨਾਂ ਚੋਂ ਇਹ ਕਿਹੜੇ ਨੇ ਇਹ ਵੀ ਦੱਸਣਾ। ਤੇ ਔਰ ਬਹੁਤ ਵਧੀਆ ਕਥਾ ਹੈ, ਇਸ ਕਥਾ ਨੂੰ ਆਪਾਂ ਐਂਡ ਤੱਕ ਦੇਖਣਾ। ਜਲਦੀ ਨਾਲ ਕਥਾ ਸਟਾਰਟ ਕਰ ਲੈਣਾ। ਕਥਾ ਸਟਾਰਟ ਕਰਨ ਤੋਂ ਪਹਿਲਾਂ ਅਗਰ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ ਤੇ ਜਲਦੀ ਨਾਲ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਵੀਡੀਓ ਅੱਛੀ ਲੱਗੇ ਵੀਡੀਓ ਨੂੰ ਲਾਈਕ ਕਰ ਦਿਓ ਜੇ। ਚਲੋ ਹੁਣ ਕਰਨੇ ਆ ਵੀਡੀਓ ਸਟਾਰਟ।
ਮੈਂ ਢੱਡਰੀਆਂ ਪਿੱਛੇ ਜੇ ਗਿਆ, ਮੈਂ ਇਦਾਂ ਸਾਰੇ ਇਕੱਠੇ ਹੋਏ, ਮੈਂ ਕਿਹਾ ਮੈਂ ਪਿੰਡ ਚਿਰ ਬਾਅਦ ਗਿਆ ਸੀ, ਚਾਰ ਪੰਜ ਸਾਲਾਂ ਬਾਅਦ, ਤੇ ਸਾਰੇ ਪਿੰਡ ਵਾਲੇ ਬੀਬੀਆਂ ਕਾਫੀ ਸੰਗਤ ਇਕੱਠੀ ਹੋਈ। ਤੇ ਮੈਂ ਉੱਥੇ ਬੋਲਦੇ ਨੇ ਕਿਹਾ, ਮੈਂ ਕਿਹਾ ਮੇਰੇ ਨਾਲ ਨਾਂ ਦੇ ਨਾਲ ਸਾਡੇ ਗ੍ਰੰਥੀ ਹੁੰਦਾ ਸੀ ਉੱਥੇ, ਉਹਦਾ ਨਾਂ ਸੀ ਮਹਿਲ ਸਿੰਘ। ਤੇ ਮੈਂ ਅੱਗੇ ਵੀ ਸਟੇਜ ਤੇ ਸੁਣਾਇਆ ਵੀ ਢਾਡੀ ਜਥਾ ਕੀਤਾ ਪ੍ਰੋਗਰਾਮ ਕਰਨ ਲਈ, ਮੈਨੂੰ ਘਰੋਂ ਲੈ ਗਏ, ਕਹਿੰਦੇ ਕੀਰਤਨ ਕਰ ਲੈਂਦਾ? ਮੈਂ ਕਿਹਾ ਆਹੋ। ਕਹਿੰਦੇ ਆ ਜਾ। ਰਲ ਕੇ ਮੁੰਡੇ ਕੀਰਤਨ ਕਰਨ ਲੱਗੇ, ਮੈਨੂੰ ਕਹਿੰਦੇ ਕੋਈ ਕਥਾ ਵੀ ਆਉਂਦੀ ਤੇ ਸੁਣਾ ਦੇ। ਮੈਂ ਸ਼ਾਮ ਨੂੰ ਅਖੰਡ ਪਾਠ ਚੱਲਦਾ ਸੀ, ਆਰੰਭ ਹੋਇਆ ਸੀ ਪਾਠ, ਜਿਵੇਂ ਅੱਜ ਤਿੰਨ ਤਰੀਕ ਹੈ, ਤਿੰਨ ਨੂੰ ਆਰੰਭ ਹੋਇਆ ਸੀ, ਪੰਜ ਜਨਵਰੀ ਨੂੰ ਭੋਗ, ਪੰਜ ਛੇ ਸੱਤ ਦਾ ਸੀ ਉਦੋਂ, ਪੰਜ ਨੂੰ ਆਰੰਭ ਹੋਇਆ ਸੀ, ਸੱਤ ਨੂੰ ਭੋਗ ਪਿਆ। ਪੰਜ ਨੂੰ ਜਦੋਂ ਮੈਂ ਐਦਾਂ ਢੋਲਕ ਵਜਾਵਾਂ ਫਿਰ ਕੀਰਤਨ ਕਰਨ ਲੱਗਾ, ਮੈਨੂੰ ਮੇਰੇ ਨਾਲ ਦਾ ਕਹਿੰਦਾ ਵੀ ਤੂੰ ਕਥਾ ਵੀ ਕਰ ਦੇ। ਮੈਂ ਥੋੜੀ ਜਿਹੀ ਸਾਖੀ ਸ਼ੁਰੂ ਕਰ ਲਈ, ਜਿੱਦਾਂ ਕਰ ਸੁਣਾਈ ਦੀ ਹੈ, ਰਾਣੀ ਮੈਣੀ ਦੀ ਮੈਂ ਗੱਲ ਕਰਦਾ, ਇਦਾਂ ਹੀ ਸੁਣਾਈ ਸਾਖੀ। ਤੇ ਬੜਾ ਉਹ ਪਿੰਡ ਨੇੜੇ ਸਪੀਕਰ ਚੱਲਦਾ ਸੀ ਪਿੰਡ 'ਚ, ਤੇ ਆਵਾਜ਼ ਗਈ। ਤੋਂ ਅਗਲੇ ਦਿਨ ਵਾਹਵਾ ਇਕੱਠੇ ਹੋ ਕੇ ਆ ਗਏ, ਕਹਿੰਦੇ ਅੱਜ ਫੇਰ ਕਰ। ਮੈਂ ਘੰਟਾ ਕੁ ਫੇਰ ਲਾ ਦਿੱਤਾ। ਭੋਗ ਤੇ ਜਿਹੜਾ ਢਾਡੀ ਕੀਤਾ ਸੀ, ਕਹਿੰਦੇ ਤੂੰ ਰਹਿਣ ਹੀ ਦੇ, ਆਪੇ ਹੀ ਕਰ ਲੂ, ਵੀ ਤੂੰ ਤੇਰੀ ਨਹੀਂ ਲੋੜ। ਤੇ ਮੇਰੇ ਨਾਂ ਦੇ ਨਾਲ ਸਾਡੇ ਉੱਥੇ ਗ੍ਰੰਥੀ ਨੇ ਨਾਲੇ ਸਾਨੂੰ ਸਰੋਪੇ ਦਿੱਤੇ ਤੇ ਨਾਲੇ ਕਵੇ ਸਾਡੇ ਪਿੰਡ ਦਾ ਵੀ ਸੰਤ ਹੈ। ਉਹਨੇ ਮੇਰੇ ਨਾਂ ਨਾਲ ਲਾਤਾ ਸੰਤ ਰਣਜੀਤ ਸਿੰਘ dhadrian wale। ਤੇ ਮੈਂ ਬੜਾ ਖੁਸ਼ ਹੋਇਆ, ਮੈਂ ਕਿਹਾ ਤਾਂ ਬੜਾ ਵਧੀਆ ਕੰਮ ਹੋਇਆ। ਮਤਲਬ ਚੰਗਾ ਕਿਹਨੂੰ ਨਹੀਂ ਲੱਗਦਾ, ਬਾਬਿਆਂ ਦੀ ਲਾਈਨ ਵਿੱਚ ਸੀ ਤੇ ਉਹ ਪਿੰਡ ਵਾਲਿਆਂ ਨੇ ਸੰਤ ਕਹਿ ਦਿੱਤਾ। ਉੱਥੇ ਤਿੰਨ ਚਾਰ ਪਿੰਡਾਂ ਦੇ ਹੋਰ ਆਏ ਹੋਏ ਸੀ, ਉਹ ਵੀ ਲੈ ਕੇ ਕਹਿੰਦੇ ਸਾਡੇ ਵੀ ਕਰੋ, ਸਾਡੇ ਵੀ ਕਰੋ। ਮੁੜ ਕੇ ਤੇ ਪਿੱਛੇ ਮੁੜ ਕੇ ਨਹੀਂ ਵੇਖਿਆ ਵੀ ਚੱਲ ਪਿਆ, ਇੱਥੇ ਚੱਲ, ਇੱਥੇ ਚੱਲ। ਮੈਂ ਦੱਸਣਾ ਚਾਹੁੰਦਾ, ਮੈਂ ਉੱਥੇ ਦੱਸਾਂ, ਮੈਂ ਕਿਹਾ ਮੈਂ ਬੜਾ ਖੁਸ਼ ਹੋਇਆ ਵੀ ਅੱਛਾ ਹੁਣ ਅਸੀਂ ਵੀ ਸੰਤ ਮਤਲਬ ਬਣ ਗਏ। ਮੈਂ ਖੁਸ਼ ਹੋਇਆ ਤੇ ਮੈਂ ਉਹਨਾਂ ਨੂੰ ਪਿੰਡ ਵਾਲਿਆਂ ਨੂੰ ਦੱਸਾਂ, ਤੁਹਾਨੂੰ ਵੀ ਦੱਸਦਾ। ਪਿੰਡ ਵਾਲਿਆਂ ਨੂੰ ਕਿਹਾ, ਮੈਂ ਕਿਹਾ ਲਾਇਆ ਸੀ ਤੁਸੀਂ, ਮੈਂ ਬੜਾ ਖੁਸ਼ ਹੋਇਆ। ਕਹਿੰਦੇ ਠੀਕ ਹੈ। ਮੈਂ ਕਿਹਾ ਲਾਇਆ ਤੇ ਸੀ ਪਰ ਲਾਹਿਆ ਮੈਂ ਬਹੁਤ ਔਖਾ ਹੈ।
ਮੈਂ ਖਮਿਆਜਾ ਭੁਗਤ ਰਿਹਾ ਲਾਹੁਣ ਦਾ। ਇਹ ਲਾਣਾ ਸੌਖਾ ਹੈ, ਲਾਹੁਣਾ ਬਹੁਤ ਔਖਾ ਹੈ। ਸੱਚੀ ਮੈਂ ਕਹਿ ਰਿਹਾ ਆ, ਜਿੰਨੇ ਬਾਬਿਆਂ ਨੇ ਲਾਇਆ ਮੇਰੇ ਨਾਲ ਸ਼ਰਤ ਲਾ ਲੈਣ, ਲਾ ਕੇ ਵਿਖਾਓ।
ਯਾਨੀ ਉਹ ਖੁਦ ਮਿਹਨਤ ਕਰਤੀ, ਰੋਜ਼ ਤੇ ਕਰਦੇ ਪਏ ਨੇ।
ਆਹ ਦੇਖ ਲਓ,
ਵੱਡਾ ਬਾਬਾ ਕੋਈ ਲਾਹ ਕੇ ਵਿਖਾਵੇ, ਵੱਡਾ ਹੋਵੇ ਨਾ ਹੋਵੇ ਬਾਬੇ ਦਾ ਮਤਲਬ ਰਾੜੇ ਵਾਲਿਆਂ ਦਾ ਮੁਖੀ ਹੈ ਕੋਈ ਆਗੂ ਹੈ, ਰਤਵਾੜੇ ਵਾਲਿਆਂ ਦਾ ਬਾਬਾ ਆਗੂ ਹੋਵੇ, ਵੱਡਾ ਬਾਬਾ ਹੋਵੇ ਕੋਈ, ਉਹਨੇ ਲਾਇਆ, ਲੋਕਾਂ ਨੇ ਲਾਇਆ, ਇਸ਼ਤਿਹਾਰਾਂ ਤੇ ਲੱਗਿਆ, ਬੜਾ ਖੁਸ਼ ਹੈ ਵੀ ਚੱਲ ਮੇਰੇ ਨਾਂ ਨਾਲ ਲੱਗਿਆ।
ਗ੍ਰੇਟ।
ਲਾਹ ਕੇ ਵਿਖਾਵੇ,
ਹੂੰ।
ਸੱਚੀ ਕਹਿ ਰਿਹਾ, ਲਾਹ ਕੇ ਵਿਖਾਵੇ।
ਹੀ ਨਹੀਂ ਸਕਦਾ।
ਜੇ ਲਾਊਗਾ ਤੇ ਨਾਲ ਹੀ ਛਬੀਲਾਂ ਆਉਣਗੀਆਂ, ਇਸ ਗੱਲ ਦੀ ਗਰੰਟੀ ਹੈ। ਵਿਰੋਧ ਖੜਾ ਹੋ ਜਾਏਗਾ ਵੀ ਇਹ ਤਾਂ ਵਿਗੜ ਗਿਆ, ਇਹ ਤੇ ਐ ਹੋ ਗਿਆ।
ਇੱਜ਼ਤ ਪੈਸਾ, ਸ਼ੋਹਰਤ,
ਜਦੋਂ ਉਹਨੇ ਕਹਿਣਾ ਮੈਂ ਬਾਬਾ ਨਹੀਂ ਰਿਹਾ, ਮੈਂ ਭਾਈ ਬਣ ਗਿਆ। ਭਾਈ ਮਤਲਬ ਭਰਾ, ਵੱਡਾ ਭਾਈ ਸਮਝ ਲਓ, ਛੋਟਾ ਭਾਈ ਸਮਝ ਲਓ।
ਨੈਗੇਟਿਵਿਟੀ ਨੂੰ ਬਰਦਾਸ਼ਤ ਕਰਨਾ ਸੌਖਾ ਨਹੀਂ।
ਮੈਨੂੰ ਮਿਲਣ ਬੰਦੇ ਆਉਂਦੇ ਐ, ਮੈਂ ਤੁਹਾਡੇ 'ਚ ਥੱਲੇ ਬੈਠਾ ਹੁੰਨਾ ਕਿ ਨਹੀਂ? ਕਦੇ ਮੁੜ ਕੇ ਕੁਰਸੀ ਤੇ ਬੈਠਾ ਵੇਖਿਆ ਮੈਨੂੰ ਵੀ ਸੰਗਤ ਪੈਰਾਂ 'ਚ ਬਹਾਈ ਹੋਵੇ ਤੇ ਮੈਂ ਉੱਚਾ ਬੈਠਾ ਹੋਵਾਂ? ਬਰਾਬਰ ਬਹਿ ਕੇ ਗੱਲਬਾਤ ਕਰਦਾ, ਹਰ ਇੱਕ ਦੀ ਸੁਣਦਾ, ਹਰ ਇੱਕ ਨਾਲ ਕਰਦਾ। ਭਰਾ ਦਾ ਮਤਲਬ ਭਾਈ ਸੀ, ਪਰ ਮਾਹੌਲ ਇਦਾਂ ਦਿਮਾਗ ਵਿੱਚ ਵਾੜਿਆ ਹੋਇਆ, ਅਗਲਾ ਕਹਿੰਦਾ ਭਾਈ ਸਾਰਿਆਂ ਨੂੰ ਮੰਨਣਾ ਪੈਣਾ ਫਿਰ, ਤੇ ਕਿੱਦਾਂ ਪਿੱਟ ਸਿਆਪਾ ਪਾਤਾ। ਤੇ ਮੈਂ ਕਹਿੰਦਾ ਲਾਹ ਕੇ ਵਿਖਾਓ ਜਿਨ੍ਹਾਂ ਨੇ ਲਾਇਆ ਹੋਇਆ। ਤੁਸੀਂ ਕਹਿੰਦੇ ਆ ਨਾ ਇਹ ਵਿਗੜ ਗਿਆ, ਇਹ ਐ ਹੋ ਗਿਆ, ਸੱਚਾਈ ਇਹ ਹੈ ਤੁਹਾਡਾ ਜੀ ਕਰਦਾ ਲਾਹੁਣ ਨੂੰ, ਪਰ ਤੁਸੀਂ ਲਾਹ ਸਕਦੇ ਨਹੀਂ।
ਜਿਨ੍ਹਾਂ ਨੇ ਲਾਇਆ ਵੀ ਇੰਨਾ ਔਖਾ ਹੈ ਤੇ।
ਕਈ ਬਾਬਿਆਂ ਦਾ ਜੀ ਕਰਦਾ ਲਾਹ ਦਈਏ ਆਪਣੇ ਨਾਂ ਨਾਲੋਂ, ਪਰ ਲਾਹ ਨਹੀਂ ਸਕਦੇ। ਪਤਾ ਹੈ ਵੀ ਨਾਲ ਦੇ ਭਾਈਚਾਰੇ ਨੇ ਛੱਡਣਾ ਨਹੀਂ, ਇਹ ਪੰਗਾ ਹੈ, ਖਤਰਾ। ਕਹਿੰਦੇ ਉਹ ਕਹਿੰਦਾ ਮੈਂ ਨਹਾਉਣ ਚੱਲਿਆ ਤੀਰਥ ਤੇ, ਕੁੱਤਾ ਕਹਿੰਦਾ। ਉਹ ਕਹਿੰਦੇ ਜਾਏਗਾ ਕਿਵੇਂ? ਕਹਿੰਦਾ ਬਾ ਇੱਥੋਂ ਦੂਜੇ ਪਿੰਡ, ਦੂਜੇ ਤੋਂ ਤੀਜੇ ਪਿੰਡ। ਕਹਿੰਦਾ ਉਹ ਤਾਂ ਠੀਕ ਹੈ, ਤੇਰੇ ਭਾਈਚਾਰੇ ਨੇ ਲੰਘਣ ਨਹੀਂ ਦੇਣਾ ਤੈਨੂੰ। ਖਤਰਾ ਇਹ ਹੈ, ਤੈਨੂੰ ਬੰਦਿਆਂ ਤੋਂ ਥੋੜਾ ਖਤਰਾ, ਬੰਦੇ ਨੂੰ ਕੀ ਪ੍ਰੋਬਲਮ ਆ ਵੀ ਕੁੱਤਾ ਲੰਘਿਆ ਜਾਂਦਾ, ਤੂੰ ਪਿੰਡ ਵਾਲਿਆਂ ਨੇ ਕਹਿਣਾ ਜਾਂ ਲੰਘ ਜੇ, ਪਰ ਜਿਹੜਾ ਤੇਰਾ ਭਾਈਚਾਰਾ ਉਸ ਪਿੰਡ 'ਚ ਉਹ ਉਹ ਤੈਨੂੰ ਲੰਘਣ ਦੇ ਦੇਣਗੇ।
ਦੂਜੇ ਕੁੱਤੇ ਨਾਲ ਲੰਘਣ ਨਹੀਂ ਦੇਣਾ।
ਸਾਨੂੰ ਖਤਰਾ ਲੋਕਾਂ ਤੋਂ ਨਹੀਂ, ਕਿਹਦੇ ਤੋਂ ਭਲਾ? ਭਾਈਚਾਰੇ ਤੋਂ। ਉਹ ਕਿਹੜੇ ਐ?
ਭਾਈਚਾਰੇ।
ਕਥਾ ਵਾਲੇ, ਕੀਰਤਨ ਵਾਲੇ, ਚਿਮਟਿਆਂ ਵਾਲੇ, ਉਹਨਾਂ ਤੋਂ ਖਤਰਾ, ਚੋਲੇ ਵਾਲਿਆਂ ਤੋਂ ਖਤਰਾ ਹੈ, ਬਾਕੀਆਂ ਤੋਂ ਥੋੜਾ ਖਤਰਾ ਹੈ। ਦੱਸ ਦਿਓ ਖਤਰਾ ਕੋਈ, ਰੱਖ ਲਓ ਦੀਵਾਨ ਲੈ, ਜਿੰਨੇ ਏਰੀਏ ਦੇ ਆਏ ਹੋ ਜਾ ਕੇ ਕਹੋ ਦੀਵਾਨ ਲੱਗਣੇ ਨੇ ਮੰਡੀ 'ਚ, ਚਾਅ ਵੇਖਿਓ, ਉਗਰਾਹੀਆਂ ਵੇਖਿਓ ਲੋਕੀ ਦਿੰਦੇ, ਵੀ ਲਵਾਓ ਬਈ, ਖੁਸ਼ ਹੋ ਜਾਣਗੇ।
ਬੜੀ ਪਿਆਰੀ ਗੱਲ ਕਰ ਰਹੇ ਹੋ।
ਸਾਡੇ ਭਾਈਚਾਰੇ ਨੂੰ ਪ੍ਰੋਬਲਮ ਉਹਨਾਂ ਨੂੰ
ਯਾਨੀ ਕਿ ਲੋਕ ਚੱਕ ਚੁਕਾ ਕੇ ਤੇ ਬਾਬਾ ਬਣਾ ਦਿੰਦੇ ਨੇ।
ਹੂੰ।
ਤਾਂ ਕਰਕੇ ਇਹ ਇਹ ਵੱਡੀ ਪ੍ਰੋਬਲਮ ਹੈ। ਤੁਹਾਨੂੰ ਲੱਗਦਾ ਸੌਖਾ, ਸੌਖਾ ਨਹੀਂ ਹੈ, ਬੜਾ ਕੁਝ ਮੁੱਲ ਲੈਣਾ ਪੈਣਾ। ਕਮਾਲ ਦੀ ਗੱਲ ਹੈ, ਥੱਲੇ ਤੋਂ ਉੱਤੇ ਜਾਣਾ ਸੌਖਾ ਹੈ, ਉੱਤੋਂ ਥੱਲੇ ਆਉਣਾ ਬੜਾ ਔਖਾ ਹੈ। ਤੁਸੀਂ ਥੱਲੇ ਤੋਂ ਉੱਪਰਲੀ ਡਿਗਰੀ ਲਾਓ, ਸੰਤ ਤੋਂ ਬ੍ਰਹਮ ਗਿਆਨੀ ਨਾਲ ਲਾ ਲਓ, ਸੌਖਾ ਹੈ।
ਹਾਂ, ਮੈਂ ਉਹ ਸ਼ੁਰੂ ਚ ਗਿਆ।
ਇੱਕ ਸੌ ਅੱਠ ਲਾ ਲਓ, ਸੌਖਾ ਹੈ। ਇੱਕ ਸੌ ਗਿਆਰਾਂ ਲਾ ਲਓ, ਸੌਖਾ ਹੈ। ਇੱਕ ਸੌ ਤੇਰਾਂ ਲਾ ਲਓ, ਇੱਕ ਸੌ ਇੱਕੀ ਲਾ ਲਓ।
ਇਹ ਕੀ ਨੰਬਰ ਦੱਸੀ ਜਾਂਦਾ?
ਜੇ ਨਵੀਂ ਡਿਗਰੀ ਬਣਾਉਣੀ ਹੈ ਤੇਰਾਂ ਹਜ਼ਾਰ ਤੇਰਾਂ ਲਾ ਲਓ, ਕਿਹੜਾ ਪੁੱਛਦਾ ਹੈ?
ਇਹ ਕਿਹੜੇ ਨੰਬਰ ਨੇ?
ਨਵੀਂ ਡਿਗਰੀ ਲਾ ਲਓ, ਬੜੇ ਖੁਸ਼ ਹੋ ਜਾਣਗੇ, ਇਹ ਵਾਹ ਜੀ ਵਾਹ। ਪਰ ਤੁਸੀਂ ਥੱਲੇ ਨੂੰ ਆਓ ਵੀ ਮੈਂ ਸੰਤ ਨਹੀਂ, ਮੈਂ ਬਾਬਾ ਆ, ਬਾਬਾ ਨਹੀਂ ਮੈਂ ਭਾਈ ਆ, ਭਾਈ ਨਹੀਂ ਮੈਂ ਤੁਹਾਡਾ ਭਰਾ ਹੀ ਆ। ਜਿੰਨਾ ਥੱਲੇ ਆਈ ਜਾਓਗੇ ਉਹ ਉਹਨਾਂ ਨੂੰ ਪੰਗਾ ਪੈ ਜਾਣਾ। ਅਗਲਾ ਕਹਿੰਦਾ ਜਦੋਂ ਇੱਥੇ ਆਇਆ ਫਿਰ ਉਹਨੂੰ ਤੁਹਾਡੇ ਵਰਗੇ ਸਵਾਲ ਕਰਦੇ ਐ, ਜੇ ਰਣਜੀਤ ਸਿੰਘ ਆਪਣੇ ਨਾਂ ਨਾਲੋਂ ਬਾਬਾ ਲਾਹ ਕੇ ਭਾਈ ਬਣ ਸਕਦਾ, ਤੂੰ ਸੰਤ ਕਿਉਂ ਐ? ਇਹਦਾ ਮਤਲਬ ਤੂੰ ਆਪ ਬਣਨਾ ਚਾਹੁੰਦਾ ਹੈ, ਆਹ ਪੰਗਾ ਹੈ। ਤੇ ਲਾਹ ਕੇ ਵਿਖਾਓ, ਸੌਖਾ ਨਹੀਂ ਭਾਈ। ਤੇ ਮੈਂ ਪਿੰਡ ਵਾਲਿਆਂ ਨੂੰ ਕਿਹਾ, ਮੈਂ ਕਿਹਾ ਲਾ ਤੁਸੀਂ ਦਿੱਤਾ ਸੀ, ਮੈਂ ਬੜਾ ਖੁਸ਼ ਸੀ, ਮੈਂ ਲਾਹਿਆ ਬਹੁਤ ਔਖਾ, ਹੁਣ ਮੈਂ ਭਾਈ ਬਣਨ ਤੇ ਮੈਨੂੰ ਬਹੁਤ ਔਖਾ। ਇਹ ਮਹਿੰਗਾ ਹੈ। ਜਿੱਦੇ ਭਰਾਵੋ ਲਾਹਿਆ ਸੀ ਨਾ, ਉਹਦੇ ਮੈਨੂੰ ਵੀ ਨਹੀਂ ਸੀ ਪਤਾ ਵੀ ਐਡਾ ਮਹਿੰਗਾ ਹੈ। ਜਿੱਦੇ ਮੈਂ ਲਾਹਿਆ ਮੈਨੂੰ ਪਤਾ ਨਹੀਂ ਸੀ ਵੀ ਇੰਨੀ ਕੀਮਤ ਦੇਣੀ ਪੈਂਦੀ ਹੈ। ਪਰ ਫਿਰ ਕਰ ਲਿਆ ਫੈਸਲਾ ਤੇ ਕਰ ਲਿਆ, ਫਿਰ ਨਹੀਂ ਨਾ ਪਿੱਛੇ ਮੁੜਨਾ ਹੁੰਦਾ, ਫਿਰ ਜੋ ਮਰਜ਼ੀ ਹੋ ਜਾਏ। ਫਿਰ ਜੇ ਖੜੇ ਹੋ ਤੇ ਖੜੇ ਆ, ਬਸ ਫਿਰ ਜੇ ਪਤਾ ਲੱਗ ਗਿਆ, ਸਮਝ ਆ ਗਈ ਤੇ ਆ ਗਈ, ਕੋਈ ਫਰਕ ਨਹੀਂ ਭਰਾਵਾ ਮੇਰਿਆ। ਜਿੰਨਾ ਮੈਂ ਮੈਨੂੰ ਇੱਥੇ ਕਹਿਣਾ ਆਉਂਦਾ, ਤੇਰੀ ਤੇਰੀ ਖੂਬੀ ਹੈ। ਜਿਹੜੀ ਕਹੀ ਤੈਨੂੰ ਚਲਾਉਣੀ ਆਉਂਦੀ ਹੈ, ਮੈਥੋਂ ਨਹੀਂ ਚੱਲਣੀ। ਜਿਹੜਾ ਟਰੈਕਟਰ ਤੈਨੂੰ ਚਲਾਉਣਾ ਆਉਂਦਾ, ਮੈਥੋਂ ਨਹੀਂ ਚੱਲਣਾ। ਭੈਣੇ ਮੇਰੀਏ, ਆਪਣੇ ਆਪ ਨੂੰ ਮਹਾਨ ਸਮਝ। ਮੈਂ ਇੱਥੇ ਬੋਲ ਲੈਣਾ, ਰੋਟੀ ਗੋਲ ਤੂੰ ਪਕਾ ਸਕਦੀ ਹੈ, ਉਹ ਮੇਰੇ ਤੋਂ ਨਹੀਂ ਪੱਕਣੀ। ਤੇਰੀ ਆਪਣੀ ਖੂਬੀ ਹੈ, ਮੇਰੀ ਆਪਣੀ ਖੂਬੀ ਹੈ। ਹਰ ਬੰਦਾ ਹੀ ਬੜਾ ਮਹਾਨ ਹੈ, ਸਾਰਿਆਂ ਦੀ ਇੱਕ ਤੋਂ ਇੱਕ, ਸਾਰੇ ਇੱਕ ਤੋਂ ਇੱਕ ਨੇ, ਕਿਸੇ 'ਚ ਕੋਈ, ਕਿਸੇ 'ਚ ਕੋਈ, ਕੁਆਲਿਟੀ ਸਾਰਿਆਂ 'ਚ ਹੈਗੀ ਹੈ। ਇਸ ਕਰਕੇ ਹੁਣ ਜ਼ਰੂਰੀ ਥੋੜਾ ਭਰਾਵਾ, ਹੁਣ ਮੇਰੇ ਵਰਗੇ ਵੱਲ ਵੇਖ ਕੇ ਕਵੇਂ ਬੱਲੇ ਬੱਲੇ ਵੀ ਆਹ ਨਜ਼ਾਰਾ ਬੋਲਦਾ ਐ ਹੈ। ਯਾਰ ਜਿੱਥੇ ਹੋ ਸਕਦਾ ਜਿੰਨੀ ਦੌੜ ਤੇਰੇ ਲੱਗ ਜਾ, ਮੇਰੇ ਤੋਂ ਲੱਗੇ ਹੀ ਨਾ, ਮੈਂ ਇੱਥੇ ਜਾਂਦਾ ਹੀ ਫੁੱਲ ਜੇ ਮੇਰਾ ਸਾਹ। ਤੂੰ ਆਪਣੀ ਵੇਖ ਕੁਆਲਿਟੀ ਕੀ ਹੈ। ਮੇਰੀ ਆਪਣੀ ਖੂਬੀ ਹੈ, ਤੇਰੀ ਆਪਣੀ ਖੂਬੀ ਹੈ, ਕੋਈ ਘੱਟ ਨਹੀਂ ਇੱਥੇ। ਸਾਰੇ ਪਰਮਾਤਮਾ ਦਾ ਰੂਪ ਆ ਤੇ ਪਰਮਾਤਮਾ ਬੜਾ ਹੀ ਸੋਹਣਾ ਹੈ। ਇਹਦਾ ਮਤਲਬ ਸਾਰੇ ਹੀ ਬੜੇ ਸੋਹਣੇ ਨੇ। ਸਾਰੇ ਹੀ ਪਰਮਾਤਮਾ ਦਾ ਰੂਪ ਆ ਤੇ ਪਰਮਾਤਮਾ ਬੜਾ ਪਿਆਰਾ ਹੈ, ਇਹਦਾ ਮਤਲਬ ਸਾਰੇ ਹੀ ਬੜੇ ਪਿਆਰੇ ਨੇ।
ਇਹ ਸੀ ਰਣਜੀਤ ਸਿੰਘ ਢੱਡਰੀਆਂ ਵਾਲੇ। ਗੱਲਾਂ ਵਾਕਈ ਜਿਹੜੀਆਂ ਨੇ ਨਾ ਬਹੁਤ ਸੋਹਣੀਆਂ ਕਰਦੇ ਨੇ। ਜਿਹੜੀਆਂ ਗੱਲਾਂ ਕਰਦੇ ਨੇ ਨਾ, ਬੰਦਾ ਉਹਨਾਂ ਨੂੰ ਝੁਠਲਾ ਨਹੀਂ ਸਕਦਾ, ਇਹ ਨਹੀਂ ਕਹਿ ਸਕਦਾ ਕਿ ਇਹ ਗੱਲਾਂ ਝੂਠੀਆਂ ਨੇ। ਕਿ ਗੱਲ ਬੜੀ ਨਾ ਬਣਾ ਸਵਾਰ ਕੇ ਕਰਦੇ ਨੇ ਨਾ, ਉਹ ਗੱਲ ਇਸ ਤਰ੍ਹਾਂ ਕਰਦੇ ਨੇ ਕਿ ਬੰਦਾ ਕਹਿ ਨਹੀਂ ਸਕਦਾ ਕਿ ਇਹ ਗੱਲ ਜਿਹੜੀ ਉਹ ਗਲਤ ਹੈ ਜਾਂ ਝੂਠੀ ਹੈ, ਜਿਹੜੀਆਂ ਗੱਲਾਂ ਕਰਦੇ ਨੇ। ਠੀਕ ਹੈ, ਬਹਰਹਾਲ ਗਲਤੀਆਂ ਹਰ ਇੱਕ 'ਚ ਹੁੰਦੀਆਂ ਨੇ, ਇਖਤਲਾਫ ਹਰ ਇੱਕ 'ਚ ਹੁੰਦੇ, ਕੋਈ ਦੋ ਇਨਸਾਨਾਂ ਦੀ ਸੋਚ ਨਹੀਂ ਰਲ ਸਕਦੀ। ਹਰ ਧਰਮ ਦੇ ਅੰਦਰ ਜਿਹੜਾ ਹੈ ਨਾ, ਜਿਹੜੇ ਸੰਤ ਨੇ ਇੱਕੋ ਮਤਲਬ ਧਰਮ ਨੂੰ ਪ੍ਰਮੋਟ ਕਰ ਰਹੇ ਨੇ, ਲੇਕਿਨ ਉਹਨਾਂ ਦੇ ਆਪਸ 'ਚ ਬੜੇ ਇਖਤਲਾਫ ਨੇ। ਜ਼ਿਹਨੀ ਹਰ ਇੱਕ ਦਾ ਜ਼ਿਹਨ, ਹਰ ਇੱਕ ਦਾ ਜ਼ਿਹਨ ਬਰਾਬਰ ਤਾਂ ਨਹੀਂ ਨਾ ਹੋ ਸਕਦਾ।
ਤੇ ਇਸੇ ਤਰ੍ਹਾਂ ਮੁਸਲਮਾਨਾਂ ਦੇ ਅੰਦਰ ਵੀ ਦੇਖੋ ਬੜੇ ਧੜੇ ਨੇ, ਇੱਕ ਦੂਜੇ ਦੇ ਖਿਲਾਫ ਨੇ ਸੰਤ, ਇੱਕ ਦੂਜੇ ਨੂੰ ਗਲਤ ਕਹੀ ਜਾਂਦਾ, ਦੂਜਾ ਉਹਨੂੰ ਗਲਤ ਕਹੀ ਜਾਂਦਾ, ਕਰਦੇ ਇਸਲਾਮ ਨੂੰ ਪ੍ਰਮੋਟ ਪਏ ਨੇ ਦੋਨੋਂ ਹੀ। ਤੇ ਇਸ ਤਰ੍ਹਾਂ ਯਾਨੀ ਕਿ ਫਰਕ ਜਿਹੜਾ ਉਹ ਹੋ ਸਕਦਾ ਹੈ, ਇਖਤਲਾਫ ਜਿਹੜਾ ਹੋ ਸਕਦਾ ਹੈ, ਲੇਕਿਨ ਇਹ ਜਿਹੜੀਆਂ ਗੱਲਾਂ ਬਾਤ ਜਿਹੜੀਆਂ ਨੇ ਮਾਸ਼ਰੇ ਦੀਆਂ ਜਿਹੜੀਆਂ ਗੱਲਾਂ ਕਰਦੇ ਨੇ, ਉਹ ਜਿਹੜੀਆਂ ਨੂੰ ਮਤਲਬ ਵਾਕਈ ਬੜੀਆਂ ਕਰਦੇ ਨੇ। ਔਰ ਇਹਨਾਂ ਨੇ ਦੱਸਿਆ ਕਿ ਇਹਨਾਂ ਦਾ ਨਾਂ ਰ- ਅ, ਸੰਤ ਰਣਜੀਤ ਸਿੰਘ ਢੱਡਰੀਆਂ ਵਾਲੇ ਉਹ ਕਿਵੇਂ ਪਿਆ। ਪਿੰਡ ਇਹਨਾਂ ਦਾ ਮੈਨੂੰ ਮੈਂ ਕਹਿੰਦਾ ਸੀ ਕੋਈ ਖਾਸ ਕੌਮ ਹੈ ਜਾਂ ਕੋਈ ਖਾਸ ਮਤਲਬ ਜਾਤ ਹੈ ਕੋਈ, ਤੇ ਲੇਕਿਨ ਇਹ ਇਹ ਪਿੰਡ ਦਾ ਨਾਂ ਹੈ ਢੱਡਰੀਆਂ ਵਾਲੇ। ਇਹ ਇਹਨਾਂ ਦੀ ਗੱਲਾਂ ਤੋਂ ਪਤਾ ਚੱਲਿਆ ਕਿ ਢੱਡਰੀਆਂ ਵਾਲੇ ਦੇ ਰਹਿਣ ਵਾਲੇ ਨੇ ਤੇ ਉੱਥੋਂ ਰਹਿਣ ਦੀ ਵਜ੍ਹਾ ਨਾਲ ਜਿਵੇਂ ਲੋਕਾਂ ਨੇ ਇਹਨਾਂ ਨੂੰ ਕਥਾ ਸ਼ੁਰੂ ਕਰਵਾਈ, ਇਹਨਾਂ ਦਾ ਹੌਸਲਾ ਬੁਲੰਦ ਕੀਤਾ ਤੇ ਉਸ ਤੋਂ ਬਾਅਦ ਇਹਦਾ ਨਾਂ ਇਹਨਾਂ ਦਾ ਨਾਂ ਪਾਤਾ ਅ, ਸੰਤ ਰਣਜੀਤ ਸਿੰਘ ਢੱਡਰੀਆਂ ਵਾਲੇ। ਤੇ ਇਹਨਾਂ ਨੇ ਦੱਸਿਆ ਕਿ ਇਹ ਜ਼ਿੰਮੇਵਾਰੀ ਸੰਤ ਦੀ ਜਿਹੜੀ ਉਹ ਲੈਣੀ ਬਹੁਤ ਸੌਖੀ ਹੈ, ਲੇਕਿਨ ਇਹਨੂੰ ਨਿਭਾਉਣਾ ਬਹੁਤ ਔਖਾ ਹੈ। ਅਗਰ ਤੁਸੀਂ ਨਾਲ ਸੰਤ ਲਵਾ ਲਿਆ ਜਾਂ ਬਾਬਾ ਲਵਾ ਲਿਆ ਤੇ ਉਹਨੂੰ ਬਾਅਦ ਚ ਹਟਵਾਉਣਾ ਜਿਹੜਾ ਉਹ ਬਹੁਤ ਔਖਾ ਹੈ, ਠੀਕ ਹੈ। ਅਗਰ ਤੁਸੀਂ ਮਤਲਬ ਇਹ ਕੋਈ ਰੱਦੋ ਬਦਲ ਕਰਨ ਦੀ ਕੋਸ਼ਿਸ਼ ਕਰੋਗੇ ਤੇ ਲੋਕ ਜਿਹੜੇ ਤਰ੍ਹਾਂ ਤਰ੍ਹਾਂ ਦੇ ਫਿਰ ਤੁਹਾਡੇ ਤੇ ਸਵਾਲ ਉਠਾਉਣਗੇ, ਠੀਕ ਹੈ, ਬੜਾ ਔਖਾ ਹੋਣਾ ਪੈਂਦਾ ਹੈ। ਅੱਛਾ, ਇਹ ਕੋਈ ਡਿਗਰੀਆਂ ਨੇ, ਮੇਰਾ ਖਿਆਲ ਹੈ ਭਾਈ ਰਣਜੀਤ ਸਿੰਘ, ਬਾਬਾ ਰਣਜੀਤ ਸਿੰਘ, ਸੰਤ ਰਣਜੀਤ ਸਿੰਘ, ਤੇ ਇਹ ਮਤਲਬ ਇਹਨਾਂ 'ਚ ਕੀ ਫਰਕ ਹੈ? ਭਾਈ ਦਾ ਤਾਂ ਦੱਸਤਾ, ਚਲੋ ਬੰਦਾ ਕਹਿੰਦਾ ਕਿ ਮੈਂ ਤੁਹਾਡੇ ਬਰਾਬਰ ਹੀ ਹਾਂ, ਮੈਂ ਕੋਈ ਵੱਡਾ ਨਹੀਂ, ਮੈਂ ਤੇ ਤੁਹਾਡਾ ਭਰਾ ਵਾਂ, ਵੱਡਾ ਮੰਨ ਲਓ ਜਾਂ ਛੋਟਾ ਮੰਨ ਲਓ। ਤੇ ਲੇਕਿਨ ਸੰਤ ਤੇ ਬਾਬਾ ਇਹਨਾਂ ਦੋਵਾਂ 'ਚ ਕੀ ਫਰਕ ਹੈ, ਇਹ ਜ਼ਰਾ ਦੱਸਣਾ ਮੈਨੂੰ ਕਮੈਂਟ ਬਾਕਸ ਦੇ ਅੰਦਰ ਆ ਕੇ। ਬਹੁਤ ਸੁਥਰੀਆਂ ਗੱਲਾਂ ਕੀਤੀਆਂ ਇਹਨਾਂ ਨੇ ਆਪਣੀ ਕਥਾ ਦੇ ਅੰਦਰ। ਤੇ ਵੀਡੀਓ ਦਾ ਇਖਤਤਾਮ ਇੱਥੇ ਹੀ ਕਰਨੇ ਹਾਂ। ਕਮੈਂਟ ਬਾਕਸ ਦੇ ਅੰਦਰ ਆ ਕੇ ਤੁਸੀਂ ਦੱਸਣਾ ਕਿ ਵੀਡੀਓ ਤੁਹਾਨੂੰ ਕੈਸੀ ਲੱਗੀ। ਚਲੋ ਵੀਡੀਓ ਦਾ ਇਖਤਤਾਮ ਇੱਥੇ ਹੀ ਕਰਨੇ ਹਾਂ, ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ।